ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨਾਲ ਧੱਕਾ ਕਰ ਰਹੇ ਨੇ? ਕੀ Bikram Majithia ਨਿਰਦੋਸ਼ ਨੇ, ਬੇਕਸੂਰ ਨੇ? ਕਿਉਂ ਵਾਰ-ਵਾਰ ਚੀਕਾਂ ਪੈ ਰਹੀਆਂ ਨੇ Bikram Majithia ਦੀਆਂ? Bikram Majithia ਵੱਲੋਂ ਔਰੰਜ ਸਿਕਿਉਰਿਟੀ ਦੀ ਮੰਗ ਕੀਤੀ ਗਈ ਹੈ ਕਿ ਮੈਂ ਵਿਧਾਇਕ ਰਿਹਾ ਹਾਂ, ਮੈਂ ਮੰਤਰੀ ਰਿਹਾ ਹਾਂ, ਲੇਕਿਨ ਕਾਨੂੰਨ ਕਹਿੰਦਾ ਹੈ ਕਿ ਸੱਤਾ ਦੇ ਵਿੱਚ ਹੋਵੇ ਵਿਧਾਇਕ ਜਾਂ ਮੰਤਰੀ, ਉਸ ਨੂੰ ਔਰੰਜ ਜਿਹੜੀ ਸਿਕਿਉਰਿਟੀ ਹੈ, ਔਰੰਜ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਜਾਂਦੀਆਂ ਨੇ ਜੇਲ੍ਹ ਦੇ ਵਿੱਚ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਸਿੱਧੇ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਲੱਖ ਚੀਕਾਂ ਮਾਰੇ Bikram Majithia, ਲੇਕਿਨ ਉਸ ਨੂੰ ਅਸੀਂ ਸਿਰਹਾਣਾ ਵੀ ਨਹੀਂ ਦਿਆਂਗੇ। ਜੋ ਆਮ ਕੈਦੀਆਂ ਨੂੰ ਮਿਲਦਾ ਹੈ, ਉਹੀ ਖਾਣਾ, ਉਹੀ ਮੰਜਾ ਬਿਸਤਰਾ, ਉਹੀ ਬੈਰਕ ਮਿਲੇਗੀ। ਕੋਈ ਵੱਖਰਾ ਟਰੀਟ ਵਧੀਆ ਤਰੀਕੇ ਦੇ ਨਾਲ Bikram Majithia ਨੂੰ ਨਹੀਂ ਕੀਤਾ ਜਾਵੇਗਾ। ਲੇਕਿਨ ਇੱਧਰ ਅਰਸ਼ਦੀਪ ਸਿੰਘ ਕਲੇਰ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਨੇ, ਦੂਸਰੇ ਪਾਸੇ Bikram Majithia ਦੇ ਉਹ ਵਕੀਲ ਨੇ, ਉਹਨਾਂ ਨੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ, ਲੇਕਿਨ ਜਿਵੇਂ ਹੀ ਬਾਹਰ ਆਏ ਚੀਕਾਂ ਪੈ ਗਈਆਂ ਅਰਸ਼ਦੀਪ ਸਿੰਘ ਕਲੇਰ ਦੀਆਂ। ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਦੇ ਨਾਲ ਜੇਲ੍ਹ ਦੇ ਵਿੱਚ ਵੀ ਧੱਕਾ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅੱਧੇ ਘੰਟੇ ਦੇ ਵਿੱਚ ਚਾਰ ਵਾਰ ਜੇਲ੍ਹ ਦੇ ਸੁਪਰੀਡੈਂਟ ਵੱਲੋਂ ਮੈਨੂੰ ਕਿਹਾ ਗਿਆ ਕਿ ਸਮਾਂ ਪੂਰਾ ਹੋ ਗਿਆ ਹੈ, ਤੁਸੀਂ ਜਾਓ Bikram Majithia ਦੇ ਕੋਲੋਂ। ਉਹਨਾਂ ਨੇ ਕਿਹਾ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਪੋਕਸਮੈਨ ਹਾਂ ਅਤੇ ਦੂਸਰੇ ਪਾਸੇ ਮੈਂ Bikram Majithia ਦਾ ਵਕੀਲ ਹਾਂ। ਜੇਕਰ ਤੁਸੀਂ ਮੈਨੂੰ ਨਹੀਂ ਗੱਲ ਕਰਨ ਦਿਓਗੇ ਤਾਂ ਫਿਰ ਹੋਰ Bikram Majithia ਦੇ ਨਾਲ ਗੱਲ ਕੌਣ ਕਰੇਗਾ? ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ, ਕੋਈ ਮਾਫੀ ਨਹੀਂ Bikram Majithia ਨੂੰ, ਭਾਵੇਂ ਉਹ ਜੇਲ੍ਹ ਦੇ ਵਿੱਚ ਹੋਵੇ ਤੇ ਭਾਵੇਂ ਉਹ ਜੇਲ੍ਹ ਦੇ ਵਿੱਚੋਂ ਬਾਹਰ ਹੋਵੇ, ਕਿਉਂਕਿ ਪਲਟਵਾਰ ਪਹਿਲਾਂ ਕੀਤਾ ਗਿਆ ਸੀ Bikram Majithia ਵੱਲੋਂ। ਚੀਕਾਂ ਕਢਵਾ ਦਿਆਂਗਾ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਭਗਵੰਤ ਮਾਨਾ ਤੂੰ 18 ਮਹੀਨਿਆਂ ਤੋਂ ਬਾਅਦ ਤੈਨੂੰ ਭਜਾਵਾਂਗਾ, ਤੂੰ ਕਿਹੜੇ ਬਾਗ ਦੀ ਮੂਲੀ ਹੈ, ਮੁੱਛਾਂ ਨੂੰ ਤਾਅ ਦਿੱਤਾ ਗਿਆ ਤੇ ਚੀਂ ਚੀਂ ਕਿਹਾ ਗਿਆ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਸ ਨੇ ਵੀ ਚੀਕਾਂ ਸੁਣਨੀਆਂ ਹੋਣ, ਉਹ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਸਕਦਾ ਹੈ, ਜਿੱਥੇ Bikram Majithia ਬੰਦ ਨੇ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜੇ ਲੋਕਾਂ ਨੂੰ ਪਤਾ ਨਹੀਂ ਕਿ ਚਰੜ ਭੁੰਡੀਆਂ ਕੀ ਹੁੰਦੀਆਂ ਨੇ, ਉਹ Bikram Majithia ਦੇ ਕੋਲੋਂ ਪੁੱਛੋ। Bikram Majithia ਨੂੰ ਚੀਕਾਂ ਅਤੇ ਚਰੜ ਭੁੰਡੀਆਂ ਦਾ ਐਕਸਪੀਰੀਅੰਸ, ਤਜਰਬਾ ਹੋ ਗਿਆ ਹੈ। ਅਰਸ਼ਦੀਪ ਸਿੰਘ ਕਲੇਰ ਨੇ ਮੁਲਾਕਾਤ ਕੀਤੀ, ਲੇਕਿਨ ਅਰਸ਼ਦੀਪ ਵੱਲੋਂ ਜਿਹੜੀ ਮੁਲਾਕਾਤ ਕੀਤੀ ਗਈ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ Bikram Majithia ਦੇ ਨਾਲ, ਉਸ ਮੁਲਾਕਾਤ ਤੋਂ ਬਿਲਕੁਲ ਸੈਟੀਸਫਾਈ, ਸੰਤੁਸ਼ਟ ਨਹੀਂ ਅਰਸ਼ਦੀਪ ਸਿੰਘ ਕਲੇਰ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਨੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਦੀ ਛਾਪੇਮਾਰੀ ਰੋਕ ਦਿੱਤੀ ਸੀ, ਚੁਣੌਤੀ ਦਿੱਤੀ ਸੀ ਮੋਹਾਲੀ ਦੀ ਅਦਾਲਤ ਵਿੱਚ। ਲੇਕਿਨ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ Bikram Majithia ਦੇ ਦੁਆਲੇ ਹੋਏ, ਪਰਮਿਸ਼ਨ ਲਈ ਗਈ ਮੋਹਾਲੀ ਦੀ ਅਦਾਲਤ ਵਿੱਚੋਂ ਕਿ Arshdeep kaler ਦੀ ਅਗਵਾਈ ਵਿੱਚ ਛਾਪੇਮਾਰੀ ਕਿੱਥੇ ਕੀਤੀ ਜਾਵੇਗੀ Bikram Majithia ਦੇ ਟਿਕਾਣਿਆਂ ਤੇ, ਜਿੱਥੇ ਵੀ ਉਹਨਾਂ ਨੂੰ ਸ਼ੱਕ ਲੱਗਦਾ ਹੈ, ਕਿਉਂਕਿ ਆ 3 ਦਿਨ ਜਿਹੜੀ ਲਗਾਤਾਰ ਛਾਪੇਮਾਰੀ ਚੱਲੀ ਹੈ, ਦੱਸਿਆ ਜਾ ਰਿਹਾ ਹੈ ਕਿ ਲਗਭਗ 8 ਬੈਂਕਾਂ ਦੇ ਵਿੱਚ 12 ਖਾਤੇ ਸੀ Bikram Majithia ਦੇ ਅਤੇ 100 ਕਰੋੜ ਰੁਪਏ ਤੋਂ ਵੱਧ ਫਰਜ਼ੀ ਕੰਪਨੀਆਂ ਦੇ ਨਾਲ ਲੈਣ ਦੇਣ ਹੋਇਆ ਹੈ Bikram Majithia ਦਾ। ਭਾਵੇਂ ਅਰਸ਼ਦੀਪ ਸਿੰਘ ਕਲੇਰ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ Bikram Majithia ਨਿਰਦੋਸ਼ ਹੈ, ਸ਼੍ਰੋਮਣੀ ਅਕਾਲੀ ਦਲ ਵਾਲੇ ਸਾਰੇ ਨਿਰਦੋਸ਼ ਨੇ, ਲੇਕਿਨ ਕਾਨੂੰਨ ਤੇ ਕਾਨੂੰਨ ਹੀ ਹੈ। ਉਹਨਾਂ ਕਿਹਾ ਕਿ ਚੀਕਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਚੀਕਾਂ ਸੁਣਨੀਆਂ ਨੇ ਤਾਂ ਤੁਸੀਂ ਨਾਭਾ ਜੇਲ੍ਹ ਵਿੱਚ ਚਲੇ ਜਾਓ, ਤੇ ਦੂਸਰੇ ਪਾਸੇ ਅਸੀਂ ਕਾਨੂੰਨ ਤੇ ਭਰੋਸਾ ਰੱਖਦੇ ਹਾਂ। ਜੇਕਰ Bikram Majithia ਨੂੰ ਕਾਨੂੰਨ ਤੇ ਭਰੋਸਾ ਹੈ ਤੇ ਫਿਰ ਚੀਕਾਂ ਕਿਉਂ ਮਾਰ ਰਿਹਾ ਹੈ? ਕਾਨੂੰਨ ਦਾ ਦਰਵਾਜ਼ਾ ਉਹਨੇ ਵੀ ਖੜਕਾਇਆ ਹੈ ਤੇ ਅਸੀਂ ਵੀ ਖੜਕਾਇਆ ਹੈ। ਅਸੀਂ ਕੰਮ ਪੱਕੇ ਕੀਤੇ ਨੇ, ਅਸੀਂ ਪੱਕੇ ਹੱਥ ਪਾਏ ਨੇ Bikram Majithia ਨੂੰ। ਇੱਧਰ ਰੱਜ ਕੇ ਕੋਸਿਆ ਜਾ ਰਿਹਾ ਹੈ Arshdeep Singh kaler, ਜੋ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਨੇ ਤੇ ਦੂਸਰੇ ਪਾਸੇ ਉਹ Bikram Majithia ਦੇ ਵਕੀਲ ਹਨ। ਧੰਨਵਾਦ।